ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਖੜਿਆ ਜੀ ਕਾਲੇ ਕੇ ਮੇਲੇ ਦੇ ਵਿੱਚ ਤੇ ਆਪਣੇ ਕੋਲ ਹੈਗਾ ਰਾਜੂ ਬਾਈ।
ਹਾਂਜੀ,
ਰਾਜੂ ਬਾਈ ਨਾਲ ਗੱਲਬਾਤ ਕਰਦੇ ਆਂ। ਰਾਜੂ ਬਾਈ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਵਧੀਆ ਜੀ।
ਸਤਿ ਸਤਿ ਸ਼੍ਰੀ ਅਕਾਲ ਬਾਈ ਜੀ, ਕਿਵੇਂ ਲੱਗਿਆ ਮੇਲਾ ਅੱਜ ਦਾ?
ਮੇਲਾ ਬਹੁਤ ਵਧੀਆ ਲੱਗਿਆ ਜੀ। ਊਂ ਤਾਂ ਖੈਰ ਸਦਾ ਬਹਾਰੇ ਮੇਲਿਆਂ 'ਚ ਰਹਿੰਦੇ ਆ, ਕਿਉਂਕਿ ਜਿਹੜਾ ਇਹ ਬਾਸੜੀ ਵਾਲੀ ਮਾਈ ਦਾ ਮੇਲਾ ਹੈ, ਇਹ ਅੱਜ ਕਈ ਥੋਂ ਮੇਲਾ ਹੈ।
ਠੀਕ ਆ ਜੀ, ਸਹੀ ਗੱਲ ਆ। ਠੀਕ ਆ,
ਇਹ ਉਰੇ ਉਰੇ ਨਹੀਂ ਮੇਲਾ, ਕਿਉਂਕਿ ਸਾਡੇ ਦਿੜਬੇ ਵੀ ਮੇਲਾ ਹੈ, ਪਰਸੋਂ ਦਾ ਚੱਲ ਰਿਹਾ, ਪੂਰਾ ਰੰਗੋ ਰੰਗ ਪ੍ਰੋਗਰਾਮ ਕੱਲ ਤੱਕ ਰਹੂ।
ਠੀਕ ਆ
ਉੱਥੇ ਬੰਦਿਆਂ ਦਾ ਮੇਲਾ ਜ਼ਿਆਦੇ ਹੈ।
ਜੀ,
ਤੇ ਇੱਕ ਅੱਜ ਕਲਾਣੇ ਹੈ ਬਲਾਡੇ ਲਵੇ, ਉੱਥੇ ਵੀ ਇਸੇ ਮਾਈ ਦਾ ਮੇਲਾ ਕਰ ਪਰਸੋਂ ਦਾ ਚੱਲ ਰਿਹਾ।
ਠੀਕ ਆ,
ਤੇ ਇੱਕ ਮੇਲਾ ਅੱਜ ਉਰੇ ਆਪਣੇ ਕਾਲੇ ਕੀ ਬਾਸੜੀਆਂ ਵਾਲੀ ਮਾਈ ਦਾ, ਕਿ ਉਰੇ ਪਹਿਲੇ ਦਿਨੋਂ ਪਾਲੀ ਮਾਲ ਪਸ਼ੂ ਇਕੱਠਾ ਕਰਕੇ ਇਹ ਪਸ਼ੂਆਂ ਦਾ ਮੇਲਾ ਵੀ ਲਾਉਂਦੇ ਨੇ।
ਠੀਕ ਆ,
ਕਿਉਂ ਮੇਲਾ ਪਸ਼ੂਆਂ ਦੇ ਲਾਉਣ ਦੇ ਕਾਰਨ ਵਪਾਰੀ ਸ਼ਿਕਾਰੀ ਦੂਰੋਂ ਦੂਰੋਂ ਆਉਂਦੇ ਨੇ, ਜੋ ਚਾਹਵਾਨ ਨੇ ਖਰੀਦਣ ਵਾਲੇ। ਉਰੇ ਵੇਚ ਖਰੀਦ ਵੀ ਹੁੰਦੀ ਹੈ ਤੇ ਸੌਦੇ ਵੀ ਬਹੁਤ ਹੁੰਦੇ ਨੇ, ਤੇ ਸੌਦਿਆਂ ਕਰਕੇ ਆਪਣੇ ਦੁਨੀਆਦਾਰੀ ਬਹੁਤ ਹੁੰਦੀ ਹੈ, ਮੇਲਾ ਬਣ ਜਾਂਦਾ।
ਠੀਕ ਆ ਜੀ, ਠੀਕ ਆ ਜੀ,
ਜਿੱਥੇ ਚਾਰ ਭਾਈ ਇਕੱਠੇ ਨੇ ਮੇਲਾ ਤਾਂ ਉੱਥੇ ਹੋ ਜਾਂਦਾ ਜੀ, ਬੰਦਿਆਂ ਦੀ ਮੇਲੇ ਨੇ।
ਠੀਕ ਆ ਜੀ, ਠੀਕ ਆ ਜੀ,
ਤੇ ਬਹੁਤ ਬਹੁਤ ਲੱਖ ਲੱਖ ਸ਼ੁਕਰਗੁਜ਼ਾਰ ਆ ਮੇਰੇ ਬਾਈ ਜੋ ਕਿ ਕਤਰ ਦੇ ਵਿੱਚ ਬੈਠੇ ਨੇ, ਮੰਗਾ ਜੀ, ਮੇਰਾ ਪੂਰਾ ਦਿਲ ਤਹਿ ਦਿਲੋਂ ਦਿਲ ਦਾ ਯਾਰ ਬੇਲੀ ਹੈ, ਤੇ ਉਹ ਕਤਰ ਦੇ ਵਿੱਚ ਬੈਠੇ ਨੇ ਬਾਹਰਲੇ ਮੁਲਕ।
ਠੀਕ ਆ, ਠੀਕ ਆ। ਦੋਹਾ ਕਤਰ ਆ।
ਹਾਂ, ਪੂਰਾ ਮੇਰਾ ਭਰਾ ਮੰਨ ਲਓ ਉਹਨੂੰ, ਰੋਜ਼ ਗੱਲਬਾਤ ਕਰਦਾ ਮੇਰੇ ਨਾਲ ਵਿਚਾਰਾ ਵੀ ਬਾਈ ਤੂੰ ਕਿਵੇਂ ਹੈ, ਕੋਈ ਦੁਖੀ ਤਾਂ ਨਹੀਂ, ਸੁਖੀ ਤਾਂ ਨਹੀਂ, ਠੀਕ ਠਾਕ ਹੈ।
ਠੀਕ ਆ,
ਤੇ ਉਹਨਾਂ ਦਾ ਅੱਜ ਛੋਟਾ ਭਰਾ ਮੈਨੂੰ ਪਿਛਲੀ ਵਾਰ ਮੰਡੀ ਤੇ ਮੁੱਲਾਪੁਰ ਮੈਂ ਮਿਲਿਆ ਨਹੀਂ, ਮੁੱਲਾਪੁਰ ਵੀ ਦਾਤ ਗਿਫਟ ਕਰਨ ਆਏ ਤੇ, ਹਾਂ, ਕਿਉਂਕਿ ਉੱਥੇ ਮੈਂ ਮਜਬੂਰ ਹੋ ਗਿਆ, ਮੈਨੂੰ ਧੱਕੇ ਨਾਲ ਹੀ ਬਾਈ ਗੁਰਦਾਸ ਜੀ ਉਧਰ ਮੰਡੀ ਤੇ ਲੈ ਗਿਆ।
ਠੀਕ ਆ। ਦਾਤ ਗਿਫਟ ਕਰਨਾ ਜੀ। ਫੇਰ ਦੇ
ਫਿਰ ਮੈਨੂੰ ਬਾਈ ਗੁਰਦਾਸ ਦੀ ਮੰਡੀ ਤੇ ਵੀ ਜਾਣਾ ਪਿਆ, ਵੀ ਜਾਣਾ ਪੈਂਦਾ ਜਿਹੜਾ ਕੋਈ ਭੈਣ ਭਾਈ ਆਦਰ ਸਤਿਕਾਰ ਕਰੇ।
ਹੈ
ਤੇ ਅੱਜ ਮੇਰਾ ਤੇ ਮੇਰਾ ਵੀਰ ਚੱਲ ਪਈ, ਪਿਛਲੀ ਮੰਡੀ ਮੈਂ ਇਹਨਾਂ ਨੂੰ ਮਿਲ ਨਹੀਂ ਸਕਿਆ ਮੁੱਲਾਪੁਰ।
ਇੱਕ ਮਿੰਟ, ਇੱਕ ਮਿੰਟ, ਚਲੋ। ਹਾਂਜੀ,
ਤੇ ਮੇਰਾ ਬਾਈ ਜੀ, ਕੀ ਨਾਮ ਤੁਹਾਡਾ?
ਨਿਰਮਲ ਨਿੰਮਾ,
ਨਿਰ ਨਿੰਮਾ ਦਾਸ ਆ,
ਠੀਕ ਹੈ ਜੀ। ਆਪਾਂ ਕਿੱਥੋਂ
ਨੂਰਮਹਿਲ ਤੋਂ ਨਿੰਮਾ,
ਜੋ ਕਿ
ਆਪਾਂ ਕਿੱਥੋਂ?
ਨੂਰਮਹਿਲ ਤੋਂ, ਜ਼ਿਲ੍ਹਾ ਜਲੰਧਰ।
ਨੂਰ ਮਹਿਲ ਜਲੰਧਰ ਲਵੋਂ ਜੀ।
ਠੀਕ ਠੀਕ ਹੈ ਜੀ। ਨੱਕੋ।
ਤੇ ਉਹ ਬਾਈ ਨੇ ਮੈਨੂੰ ਪੱਤੇ ਪੁੱਤੇ ਵੱਢਣ ਵਾਸਤੇ, ਬੱਕਰੀਆਂ ਵਾਸਤੇ ਇੱਕ ਛੋਟਾ ਜਿਹਾ ਗਿਫਟ ਕਰਦਾ, ਜਿਹਨੂੰ ਕਿ ਅਸੀਂ ਦਾਅ ਬੋਲਦੇ ਆ, ਸਾਡਾ ਝੋਲੇ 'ਚ ਰੱਖਦੇ ਆ ਬੁੱਕਲ ਦਾ ਹਥਿਆਰ, ਪੱਤੇ ਪੁੱਤੇ ਵੱਢ ਲੈਣੇ, ਕੋਈ ਡਾਹਣੀ ਵੱਢ ਲੈਣੇ ਬੱਕਰੀ ਵਾਸਤੇ।
ਹਾਂਜੀ, ਠੀਕ ਆ, ਠੀਕ ਆ, ਠੀਕ ਆ,
ਤੇ ਮੇਰਾ ਵੀਰ ਮੈਨੂੰ ਪਹਿਲੇ ਦਿਨ ਊਂ ਤਾਂ ਪਿਆਰ ਬਹੁਤ ਕਰਦੇ ਨੇ ਤਿੰਨੇ ਭਰਾ, ਅੱਜ ਇਹ ਗਿਫਟ ਦਾਨ ਕਰਨ ਆਏ ਨੇ ਜੀ।
ਠੀਕ ਆ ਬਾਈ ਜੀ।
ਹਾਂ ਜੀ, ਧੰਨਵਾਦ ਬਾਈ ਦਾ।
ਬਾਈ ਜੀ, ਕਿਵੇਂ ਆਇਆ ਮਾਈਂਡ ਦੇ ਵਿੱਚ ਵੀ ਆਪਣਾ ਦੇਣਾ ਜੀ?
ਬਸ ਪਿਆਰ ਦੀ ਖਾਤਰ, ਗੱਲ ਪਿਆਰ ਦੀ ਹੈ।
ਪਿਆਰ ਦੀ ਖਾਤਰ। ਠੀਕ ਹੈ। ਕਿੰਨਾ ਟਾਈਮ ਹੋ ਗਿਆ ਰਾਜੂ ਨੂੰ ਦੇਖਦੇ ਨੂੰ ਜੀ?
ਰਾਜੂ ਨੂੰ ਦੇਖਦੇ ਨੂੰ ਤਾਂ ਹੋ ਗਿਆ ਵਾਹਵਾ ਟਾਈਮ ਹੋ ਗਿਆ, ਤੇ ਮੁਲਾਕਾਤ ਮੜਾਲੀ ਵਾਲੇ ਮੇਲੇ ਤੇ ਹੋਈ ਹੈ ਉੱਥੇ ਸਾਡੇ ਸਾਡੇ ਲਵੇ ਜ਼ਿਲ੍ਹਾ ਜਲੰਧਰ ਦੇ ਵਿੱਚ ਹੀ ਆ।
ਠੀਕ ਹੈ ਜੀ, ਮੜਾ ਲਿਆ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਉਹ ਵੀ ਜੀ ਸਾਨੂੰ ਮੰਢਾਲੀ ਵਾਲੇ ਬਾਬੇ ਦੇ ਦੇਣ ਸਾਡੇ ਬਾਈ ਮੰਗਾ ਜੀ ਦੀ ਹੈ। ਤੇ ਅਸੀਂ ਬਾਬਾ ਮੰਢਾਲੀ ਵਾਲੇ ਬਾਬੇ ਨੂੰ ਅਸੀਂ ਜਾਣਦੇ ਵੀ ਨਹੀਂ, ਤੇ ਵਿਚਾਰੇ ਨੂੰ ਸੁਣਿਆ ਜ਼ਰੂਰ ਕਿ ਮੇਲਾ ਭਰਦਾ, ਪਰ ਕਿਉਂਕਿ ਜਿੱਦੇ ਨੇ ਅਸੀਂ ਉਹਨਾਂ ਗੁਰੂਆਂ ਦੇ ਚਰਨੀ ਲੱਗ ਗਏ, ਮੇਰੇ ਬਾਈ ਮੰਗਾ ਜੀ ਨੇ ਲਾਤਾ ਵੀ ਸਾਡੇ ਦੁਆਬੇ ਦੇ ਇਲਾਕੇ 'ਚ ਉਧਰ ਮੇਲਾ ਭਰਦਾ ਬਹੁਤ ਵਧੀਆ, ਵੀ ਬਾਈ ਰਾਜੂ ਤੂੰ ਪਹੁੰਚੀ। ਮੈਂ ਫਿਰ ਪਹਿਲੀ ਵਾਰ ਪਹੁੰਚਿਆ ਜੀ, ਇਹਨਾਂ ਦੇ ਸਭ ਦੇ ਮਾਲਾਂ ਦੀ ਮੈंने ਵੀਡੀਓ ਬਣਾਈ ਆਪਦੇ ਚੈਨਲ ਤੇ, ਮਾੜੀ ਬਣਾਈ ਚੰਗੀ ਬਣਾਈ, ਇਹਨਾਂ ਨੇ ਮੇਰੀ ਉਹ ਵੀਡੀਓ ਬਹੁਤ ਮਜਬੂਰ ਕਰੀ ਵੀ ਬਹੁਤ ਵਧੀਆ, ਧੰਨਵਾਦ ਬਾਈ ਤੇਰਾ ਰਾਜੂ, ਧੰਨਵਾਦ ਤੇਰਾ। ਤੇ ਉਹਨਾਂ ਪੀਰ ਫਕੀਰਾਂ ਦੇ ਹੀ ਮੈਂ ਤਾਰਿਆ ਹਾਂ ਜੀ, ਵੀ ਮੇਰੇ ਪੱਲੇ ਕੁਛ ਨਹੀਂ ਸੀ, ਮੈਂ ਉਹਨਾਂ ਬਾਬਿਆਂ ਨੇ ਤਾਰਿਆ ਜਿੱਥੇ ਇਹਨਾਂ ਨੇ ਮੈਂ ਦਰਾਂ ਤੇ ਜਾਣ ਲਾਤਾ। ਕੁਛ ਉਦੋਂ ਦਾ ਕੁਛ ਮੇਰੀ ਬੁੱਧੀ 'ਚ ਗੁਰ ਗਿਆਨ ਆ ਗਿਆ, ਨਹੀਂ ਮੈਂ ਤਾਂ ਪਾਗਲ ਬੰਦਾ ਸੀ, ਜਮਾ ਡੰਗਰਾਂ ਵਰਗਾ, ਪਸ਼ੂ ਮਾਲ ਚਾਰਨ ਵਾਲਾ, ਕੋਈ ਅਕਲ ਨਹੀਂ ਸੀ ਮੈਨੂੰ। ਇਹਨਾਂ ਫਕੀਰਾਂ ਦੀ ਦੇਣ ਹੈ, ਇਹਨਾਂ ਨੇ ਮੈਨੂੰ ਬਾਬਿਆਂ ਦੇ ਦਰਾਂ ਤੇ ਜਾਣ ਲਾਤਾ, ਉਦੋਂ ਦੀ ਮਾਲਕਾਂ ਦੇ ਵਿੱਚ ਖੜਨ ਲਾਤਾ। ਤੇਰੇ ਵਰਗੇ ਬਾਈ ਵੀ ਮੇਰਾ ਬਹੁਤ ਸਤਿਕਾਰ ਕਰਦੇ। ਧੰਨਵਾਦ ਬਾਈ ਜੀ,
ਠੀਕ ਹੈ ਬਾਈ ਜੀ, ਧੰਨਵਾਦ ਜੀ। ਠੀਕ ਹੈ ਰਾਜੂ।
ਵਾਹ ਜੀ ਵਾਹ।